ਹਾਂਜੀ, Nabhi Vaida Ayurvedic Centre ਦੇ ਸਾਰੇ ਦਰਸ਼ਕਾਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ, ਅੱਜ ਅਸੀਂ ਸਵੇਰ ਦੇ ਮਾਲਵੇ ਏਰੀਏ ਦੇ ਵਿੱਚ ਕਈ ਪੇਸ਼ੈਂਟਾਂ ਨੂੰ ਮਿਲੇ ਆ। ਫਿਰੋਜ਼ਪੁਰ ਦੇ ਵਿੱਚ ਅੱਜ ਆਪਾਂ ਪਹੁੰਚੇ ਹੋਏ ਆ ਤੇ ਬਹੁਤ ਸਾਰੇ ਪੇਸ਼ੈਂਟ ਜਿਨ੍ਹਾਂ ਨੂੰ ਨਾਭੀ ਵੈਦਾ ਆਯੁਰਵੈਦਿਕ ਜੜੀ ਬੂਟੀ ਦੇ ਅਰਕਾਂ ਦੇ ਨਾਲ ਬਹੁਤ ਵਧੀਆ ਰਿਜ਼ਲਟ ਆਏ ਹੋਏ ਆ, ਅੱਜ ਅਸੀਂ ਉਹਨਾਂ ਨੂੰ ਮਿਲੇ ਆ। ਉਹਨਾਂ ਦੇ ਵਿੱਚੋਂ ਸਾਡੇ ਕੋਲ ਸਾਡੇ ਅੰਕਲ ਜੀ ਨੇ ਤੇ ਫਿਰੋਜ਼ਪੁਰ ਸਿਟੀ ਦੇ ਅੰਦਰ ਮੇਨ ਬਾਜ਼ਾਰ ਦੇ ਵਿੱਚ ਅੰਕਲ ਉਹਨਾਂ ਦੀ ਸ਼ਾਪ ਹੈ ਤੇ ਨਾਲ ਹੀ ਸਾਡੇ ਇੱਕ ਹੋਰ ਅੰਕਲ ਜੀ ਹੈ, ਜਿਨ੍ਹਾਂ ਦੀ ਬਦੌਲਤ ਅੰਕਲ ਉਹਨਾਂ ਨੂੰ ਇੱਧਰ ਸੀਤਾਰਾਮ ਅੰਕਲ ਜੀ ਨੇ, ਇਹਨਾਂ ਤੋਂ ਪਤਾ ਲੱਗਿਆ ਸੀ ਸਾਡੇ ਨਾਭੀ ਵੈਦਾ ਬਾਰੇ। ਆਜੋ ਆਪਾਂ ਇਹ ਅੰਕਲ ਉਹਨਾਂ ਨਾਲ ਗੱਲ ਇਹੀ ਕਰਦੇ ਆ ਕਿ ਨਾਭੀ ਵੈਦਾ ਆਯੁਰਵੈਦਿਕ ਤੇਲ ਦਾ ਇਹਨਾਂ ਨੂੰ ਕੀ ਕੀ ਬੈਨੀਫਿਟ ਹੋਇਆ। ਇਹ ਬਾਜ਼ਾਰ ਦੇ ਵਿੱਚ ਦੁਕਾਨ ਹੈ ਪ੍ਰਿੰਸ ਕਰਿਆਨਾ ਸਟੋਰ ਅੰਕਲ ਉਹਨਾਂ ਦੀ। ਜੇਕਰ ਇਸ ਏਰੀਏ ਦੇ ਵਿੱਚੋਂ ਲੋਕ ਕਿਸੇ ਨੇ ਪੁੱਛਣਾ ਵਾ, ਜੇ ਤੁਹਾਨੂੰ ਲੱਗਦਾ ਕਿ ਨਾਭੀ ਵੈਦਾ ਜਿਹੜੇ ਹੈ ਪਤਾ ਨਹੀਂ ਉੱਦੇ ਤਾਂ ਨਹੀਂ ਵੀਡੀਓ ਕਿਸੇ ਨੇ ਬਣਾ ਲਈ ਤੇ ਫੇਕ ਤਾਂ ਨਹੀਂ, ਉਹਦੇ ਲਈ ਤੁਸੀਂ ਆ ਕੇ ਇੱਥੇ ਕਰਿਆਨਾ ਸਟੋਰ, ਪ੍ਰਿੰਸ ਕਰਿਆਨਾ ਸਟੋਰ, ਮੇਨ ਬਾਜ਼ਾਰ ਫਿਰੋਜ਼ਪੁਰ ਆ ਕੇ ਅੰਕਲ ਉਹਨਾਂ ਨੂੰ ਵੀ ਮਿਲ ਸਕਦੇ ਆ। ਨਾਲੇ ਹੀ ਇਹਨਾਂ ਅੰਕਲ ਹੋਣੀ ਵੀ ਨਾਲੇ ਹੀ ਨੇ ਸੀਤਾਰਾਮ ਜੀ, ਇਹਨਾਂ ਨੂੰ ਵੀ ਆ ਕੇ ਇੱਥੇ ਮਿਲ ਸਕਦੇ ਆ। ਹਾਂਜੀ ਅੰਕਲ ਜੀ, ਇੱਕ ਵਾਰ ਪਲੀਜ਼ ਸਾਡੇ ਦਰਸ਼ਕਾਂ ਨੂੰ ਆਪਣਾ ਇੱਥੇ ਦਾ ਐਡਰੈਸ ਵਗੈਰਾ ਜਾਂ ਆਪਣੇ ਬਾਰੇ ਪਲੀਜ਼ ਐਕਸਪਲੇਨ ਕਰ ਦਿਓ ਪਹਿਲਾਂ।
ਇਹ ਸਾਡੀ ਦੁਕਾਨ ਹੈ ਢੇਰੀ ਬਾਜ਼ਾਰ ਜੀ, ਪ੍ਰਿੰਸ ਕਰਿਆਨਾ ਸਟੋਰ।
ਹਾਂਜੀ।
ਤੇ ਸਾਨੂੰ ਆਯੁਰਵੈਦਿਕ ਨਾਭੀ ਤੇਲ ਨਾਲ, ਵੈਦਾ ਨਾਲੋਂ ਜੀ ਸਾਨੂੰ ਬਹੁਤ ਫਰਕ ਪਿਆ ਜੀ।
ਨਾਭੀ ਵੈਦਾ ਜੀ। ਹਾਂਜੀ, ਕੀ ਕੀ ਪ੍ਰੋਬਲਮ ਸੀ ਜੀ ਆਪਾਂ ਨੂੰ ਅੰਕਲ ਜੀ?
ਇਹ ਜੀ ਗੈਸ ਦੀ ਪ੍ਰੋਬਲਮ ਸੀ ਜੀ।
ਜੀ।
ਜਾਂ ਬੀਪੀ ਦੀ ਪ੍ਰੋਬਲਮ ਸੀ।
ਜੀ।
ਸ਼ੂਗਰ ਦੀ ਪ੍ਰੋਬਲਮ ਸੀ।
ਅੱਛਾ।
ਸਾਰੀ ਸਾਡੇ ਪ੍ਰੋਬਲਮ ਠੀਕ ਹੋ ਗਈ।
ਹੁਣ ਬੀਪੀ, ਸ਼ੂਗਰ, ਗੈਸ, ਇਸ ਵੇਲੇ ਕੋਈ ਦਵਾਈ ਖਾ ਰਹੇ ਹੋ?
ਨਹੀਂ, ਸ਼ੂਗਰ ਦੀ ਥੋੜੀ ਬਹੁਤ ਦਵਾਈ ਲੈਣੀ, ਬਾਕੀ ਹੋਰ ਕੋਈ
ਡੇਲੀ ਤਾਂ ਨਹੀਂ ਲੈ ਰਹੇ ਹੋ ਜਿੱਦਾਂ ਪਹਿਲਾਂ ਲੈ ਰਹੇ ਸੀ?
ਨਾ, ਨਾ, ਘੱਟ ਲੈ ਰਹੇ ਹਾਂ।
ਹਾਂ, ਠੀਕ ਹੈ, ਚਲੋ ਬਹੁਤ ਵਧੀਆ ਜੀ, ਅੰਕਲ ਉਹਨਾਂ ਰਿਜ਼ਲਟ ਆਏ। ਤੇਲ ਤੁਸੀਂ ਅੱਗੇ ਵੀ ਕਈਆਂ ਨੂੰ ਸਾਡੇ ਨੰਬਰ ਦਿੱਤੇ ਆ।
ਹਾਂਜੀ, ਹਾਂਜੀ, ਮੈਂ ਤਾਂ ਬਹੁਤ ਨੂੰ ਦਿੰਦਾ ਜੀ, ਜਿਹੜਾ ਦੁਕਾਨ ਤੇ ਆਉਂਦਾ ਉਹਨੂੰ ਦੇ ਦਿੰਦਾ।
ਉਹਨਾਂ ਨੂੰ ਦਿੰਦੇ ਨੇ, ਹਾਂ।
ਹਾਂਜੀ, ਹਾਂਜੀ।
ਕਿਉਂਕਿ ਲੋਕੀ ਪੁੱਛਦੇ ਨੇ ਕਿ ਇਹ ਦਵਾਈ ਤੁਸੀਂ ਕਿੱਦਾਂ ਛੱਡਤੀ, ਤਾਂ ਫਿਰ ਤੁਸੀਂ ਕਈਆਂ ਨੂੰ ਨੰਬਰ ਦਿੱਤੇ, ਕਿਉਂਕਿ ਤੁਹਾਡਾ ਨਾਮ ਲੈ ਕੇ ਕਈਆਂ ਨੇ ਸਾਨੂੰ ਕਾਲ ਕੀਤੀ ਕਿ ਹਾਂਜੀ, ਪ੍ਰਿੰਸ ਕਰਿਆਨਾ ਸਟੋਰ ਤੋਂ ਸਾਨੂੰ ਤੁਹਾਡਾ ਨੰਬਰ ਮਿਲਿਆ ਸੀਗਾ।
ਹੁਣ ਮੇਰੇ ਰਿਲੇਟਿਵ ਜਿੰਨੇ ਵੀ ਹੈਗੇ ਨੇ ਜੀ, ਕਿਉਂਕਿ ਸਭ ਨੂੰ ਮੈਂ ਦੇਖ ਰਿਹਾ, ਤਾਂ ਦੇ ਕੇ ਆਣੇ ਨੰਬਰ।
ਦੇ ਕੇ ਆ ਰਹੇ ਆ।
ਕਿਉਂਕਿ ਜਲੰਧਰ ਤਾਂ ਮੰਗਵਾਈਆਂ, ਲੁਧਿਆਣੇ ਨੇ ਮੰਗਵਾਈਆਂ ਨੇ।
ਜੀ, ਜੀ, ਜੀ।
ਤੁਹਾਡੇ ਕੋਲੋਂ। ਬਿਲਕੁਲ। ਸਭ ਨੂੰ ਫਰਕ ਪੈਂਦਾ ਪਿਆ ਜੀ।
ਹਾਂ, ਬਿਲਕੁਲ। ਦੇਖੋ, ਜੇਕਰ ਫਰਕ ਪੈ ਰਿਹਾ ਤਾਂ ਹੀ ਬੰਦਾ ਅੱਗੇ ਆਪਣੇ ਰਿਸ਼ਤੇਦਾਰ ਨੂੰ ਦੱਸੂਗਾ। ਜੇ ਚੀਜ਼ ਦਾ ਕੋਈ ਰਿਜ਼ਲਟ ਨਹੀਂ ਹੈ ਤਾਂ ਫਿਰ ਅੱਗੇ ਆਪਣੀ ਚੀਜ਼ ਬਾਰੇ ਕੋਈ ਬੰਦਾ ਦੱਸਦਾ ਨਹੀਂ ਹੁੰਦਾ। ਤੇ ਨਾਲੇ ਮੈਂ ਅੰਕਲ ਉਹਨਾਂ ਨਾਲ ਵੀ ਗੱਲ ਕਰਾਂਗਾ, ਅੰਕਲ ਸੀਤਾਰਾਮ ਜੀ, ਤੇ ਤੁਸੀਂ ਵੀ ਅੰਕਲ ਤੇਲ ਵਰਤਿਆ ਔਰ ਤੁਹਾਡੇ ਤੋਂ ਬਾਅਦ ਤੁਸੀਂ ਅੰਕਲ ਉਹਨਾਂ ਨੂੰ ਦਿੱਤਾ ਹੈ, ਤੇ ਤੁਸੀਂ ਵੀ ਦੱਸੋ ਤੁਹਾਨੂੰ ਕੀ ਪ੍ਰੋਬਲਮ ਸੀ ਔਰ ਕਿੱਦਾਂ ਜਿਹੜੀ ਕਵਰ ਹੋਈ ਹੈ?
ਹੁਣ ਮੈਂ ਇਹ ਤੇਲ ਵਰਤਿਆ ਹੈ। ਹਾਂਜੀ। ਸਟਾਰਟਿੰਗ ਲੈ ਕੇ ਸਟਾਰਟਿੰਗ ਮੈਂ ਹੀ ਕੀਤਾ ਸੀਗਾ ਸਭ ਤੋਂ।
ਹਾਂਜੀ। ਤੇ ਮੈਨੂੰ ਬਹੁਤ ਅੱਛਾ ਲੱਗਿਆ। ਮੈਨੂੰ ਤਿੰਨ ਚਾਰ ਬਿਮਾਰੀ ਜਿਹੜੀ ਮੇਨ ਸੀਗੀ, ਹਾਂਜੀ। ਜਿਵੇਂ ਗੈਸ ਹੋਇਆ।
ਕੀ ਕੀ ਪ੍ਰੋਬਲਮ ਸੀ ਤੁਹਾਨੂੰ?
ਤੇ ਬਵਾਸੀਰ ਹੋਈ।
ਜੀ।
ਤੇ ਇੱਕ ਹਾਰਟ ਦੀ ਪ੍ਰੋਬਲਮ ਸੀਗੀ।
ਜੀ।
ਜਦੋਂ ਕਿ ਮੈਂ ਸੰਨ 18-19 'ਚ ਮੈਂ ਆਪਰੇਸ਼ਨ ਕਰਵਾਇਆ ਸੀ।
ਅੱਛਾ ਜੀ।
ਤੇ ਮੈਂ ਦਵਾਈ ਦਵਾਈ ਛੱਡ ਦਿੱਤੀ ਹੈ।
ਅੱਛਾ, ਬਿਲਕੁਲ ਛੱਡਤੀ?
ਦਵਾਈ ਨਹੀਂ, ਉਹ ਕਿਤੇ ਕਿਤੇ 3-4 ਮਹੀਨੇ ਬਾਅਦ ਲੈਣਾ।
3-4 ਮਹੀਨੇ ਬਾਅਦ।
ਕਾਫੀ ਟਾਈਮ ਬਾਅਦ ਦਵਾਈ ਲੈ ਰਿਹਾ। ਤੇ ਮੈਨੂੰ ਇਹਦੇ ਨਾਲ ਬਹੁਤ ਫਰਕ ਪੈ ਗਿਆ। ਇੱਕ ਵੀ ਲੱਤਾਂ ਦਰਦ ਹੁੰਦੀ ਸੀ, ਸਾਰਾ ਸਰੀਰ ਦਰਦ ਹੁੰਦਾ ਸੀ, ਬਹੁਤ ਜ਼ਿਆਦਾ ਤਕਲੀਫ ਸੀਗੀ। ਤੇ ਮੈਨੂੰ ਬਹੁਤ ਅੱਛਾ ਰਿਜ਼ਲਟ, ਬਹੁਤ ਅੱਛਾ ਰਿਜ਼ਲਟ।
ਰਿਜ਼ਲਟ, ਕਿਆ ਬਾਤ ਹੈ।
ਬਹੁਤ ਅੱਛਾ ਰਿਹਾ।
ਔਰ ਇਹ ਤੇਲ ਤੁਸੀਂ ਇੱਕ ਸ਼ੀਸ਼ੀ ਵਰਤੀ ਜਾਂ ਵੱਧ ਵਰਤ ਲਈ?
ਨਹੀਂ, ਮੈਂ ਸਿਰਫ ਇੱਕੋ ਹੀ ਸਟਾਰਟਿੰਗ।
ਹਜੇ ਇੱਕੋ ਹੀ ਵਰਤੀ ਹੈ।
ਇੱਕੋ ਹੀ ਵਰਤੀ ਹੈ। ਬਾਕੀ ਮੈਂ ਅਗਾਂਹ ਅਗਾਂਹ ਲੋਕਾਂ ਨੂੰ ਦੱਸਿਆ ਹੈ।
ਓਕੇ, ਓਕੇ, ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ।
ਬਹੁਤ ਅੱਛਾ ਰਿਜ਼ਲਟ ਰਿਹਾ।
ਦੇਖੋ ਜੀ, ਅੰਕਲ ਉਹਨਾਂ ਨੂੰ ਕਿੰਨੀਆਂ ਪ੍ਰੋਬਲਮਾਂ ਇਹਨਾਂ ਨੇ ਦੱਸੀਆਂ ਨੇ। ਹਾਰਟ ਦੀ ਜਿਹੜੀ ਪ੍ਰੋਬਲਮ ਸੀ, ਆਪਾਂ ਜਿੱਦਾਂ ਤੁਹਾਨੂੰ ਦੱਸਿਆ ਕਿ ਇਹ ਬਲੋਕੇਜ ਤੇ ਕੰਮ ਕਰਦਾ ਹੈ। ਬਲੋਕੇਜ ਜਦੋਂ ਸ਼ਬਦ ਆ ਗਿਆ, ਉੱਥੇ ਇੱਕ ਪ੍ਰੋਬਲਮ ਨਹੀਂ, ਉੱਥੇ ਕਈ, ਚਾਹੇ ਹਾਰਟ ਦੀ ਬਲੋਕੇਜ ਹੈ, ਚਾਹੇ ਪੈਰਾਲਾਈਜ਼ ਹੋ ਰਿਹਾ ਵਾ, ਚਾਹੇ ਹੋਰ ਸਾਨੂੰ ਕੋਈ ਪ੍ਰੋਬਲਮ ਹੈ ਬਲੋਕੇਜ ਕਰਕੇ, ਉਹਨਾਂ ਤੇ ਸਾਰਾ ਕੰਮ ਕਰ ਰਿਹਾ। ਬਵਾਸੀਰ ਤੇ ਬਹੁਤ ਵਧੀਆ ਰਿਜ਼ਲਟ ਆਏ ਹੈਗੇ ਆ ਅੰਕਲ ਉਹਨਾਂ ਨੂੰ। ਇਸੇ ਕਰਕੇ ਇਹ ਫਿਰੋਜ਼ਪੁਰ ਦੇ ਅੰਦਰ ਕਈਆਂ ਨੂੰ ਸਾਡੇ ਨੰਬਰ ਦਿੱਤੇ ਆ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਅੰਕਲ ਹੋਣੀ ਹੁਣੇ ਗੱਲ ਕਰ ਰਹੇ ਸੀ, ਇਹ ਫੋਟੋ ਲਗਾਈ ਹੋਈ ਆ ਅੰਕਲ ਉਹਨਾਂ ਨੇ।
ਖਾਟੂ ਸ਼ਾਮ ਜੀ।
ਖਾਟੂ ਸ਼ਾਮ ਜੀ।
ਖਾਟੂ ਸ਼ਾਮ ਜੀ ਦੀ। ਤੇ ਅੰਕਲ ਹੋਣੀ ਹੁਣੇ ਗੱਲ ਕਰ ਰਹੇ ਸੀ, ਕਹਿੰਦੇ ਕਿ ਮਤਲਬ ਸਾਡੀ ਜਿਨ੍ਹਾਂ ਤੇ ਆਸਥਾ ਹੈ, ਜਿਨ੍ਹਾਂ ਨੂੰ ਆਪਾਂ ਮੰਨਦੇ ਆ, ਉਹ ਮਤਲਬ ਖੁਦ ਨਹੀਂ ਕਦੇ ਤੁਹਾਨੂੰ ਠੀਕ ਕਰਨ ਆਉਂਦੇ ਆ। ਜਦੋਂ ਅਸੀਂ ਉਹਨਾਂ ਨੂੰ ਕਹੀਦਾ ਕਿ ਸਾਨੂੰ ਰਸਤਾ ਦਿਖਾਓ, ਸਾਨੂੰ ਆਰਾਮ ਚਾਹੀਦਾ ਹੈ, ਤਾਂ ਉਹ ਕੋਈ ਨਾ ਕੋਈ ਜ਼ਰੀਆ ਬਣਾਉਂਦੇ ਆ। ਇਹ ਨਾਭੀ ਵੈਦਾ ਵੀ ਇੱਕ ਤਰ੍ਹਾਂ ਦਾ ਉਹਨਾਂ ਦੀ ਕਿਰਪਾ ਦੇ ਨਾਲ ਹੀ, ਹਾਂ, ਖਾਟੂ ਦਾ ਸ਼ਾਮ ਜੀ ਦੀ ਕਿਰਪਾ ਦੇ ਨਾਲ ਹੀ ਤੁਹਾਨੂੰ ਇੱਕ ਜ਼ਰੀਆ ਮਿਲਿਆ ਔਰ ਉਸ ਜ਼ਰੀਏ ਦੇ ਤੌਰ ਤੇ ਤੁਸੀਂ ਆਪ ਤਾਂ ਠੀਕ ਹੋਏ ਆ, ਹੁਣ ਫਿਰੋਜ਼ਪੁਰ ਦੇ ਅੰਦਰ ਵੀ ਕਈਆਂ ਨੂੰ ਤੁਸੀਂ ਇਹ ਤੇਲ ਦੱਸ ਚੁੱਕੇ ਆ।
ਜ਼ਰੀਆ ਬਣ ਜਾਂਦਾ ਹੈ।
ਦੇਖੋ, ਅਸੀਂ 1 ਕਿਲੋਮੀਟਰ ਨਹੀਂ ਇੱਥੇ ਤੁਰ ਸਕਦੇ ਸੀ। ਹਾਂਜੀ। ਹੁਣ ਅਸੀਂ 5-4 ਕਿਲੋਮੀਟਰ ਤੁਰ ਰਹੇ।
ਤੁਰ ਰਹੇ ਆ, ਠੀਕ ਹੈ।
ਮੇਰਾ ਸਾਹ ਫੁੱਲ ਜਾਂਦਾ ਸੀ, ਤੁਰਨ ਲੱਗਿਆ।
ਮੇਨ ਚੀਜ਼ ਇਹੀ ਹੈ
ਜੀ।
ਹਾਰਟ ਦਾ ਕਰਕੇ ਇਸ ਲਈ ਹੁਣ ਮੈਂ ਜਿਵੇਂ ਜਿਵੇਂ ਤੁਰਾਂ ਤੇ
ਐਨ ਓਕੇ ਆ।
ਹੁਣ ਅੱਗੇ ਪੌੜੀਆਂ ਚੜ੍ਹੀਆਂ, ਸਾਹ ਚੜ੍ਹ ਜਾਂਦਾ, ਹੁਣ ਨਹੀਂ ਚੜ੍ਹਦਾ।
ਨਹੀਂ ਚੜ੍ਹਦਾ। ਠੀਕ ਹੈ।
ਇਸ ਤੇਲ ਨਾਲ ਬਹੁਤ ਫਾਇਦਾ ਹੋ ਗਿਆ।